ਅਜੇ ਜਿਹੜਾ ਉਹਨਾਂ ਦਾ ਬ੍ਰੇਨ ਹੈ ਉਹ ਸਾਥ ਨਹੀਂ ਦੇ ਰਿਹਾ, ਬਾਕੀ ਬੋਡੀ ਬਿਲਕੁਲ ਠੀਕ ਹੈ ਤੇ ਪਰਮਾਤਮਾ ਕਰੇਗਾ ਕਿ ਉਹ ਇਸ ਚੋਂ ਉੱਭਰਨਗੇ ਤੇ ਬੜੀ ਛੇਤੀ ਉਹ ਠੀਕ ਹੋ ਜਾਣਗੇ। ਆਪਾਂ ਸਾਰੇ ਅਰਦਾਸ ਕਰਦੇ ਹਾਂ, ਅਸੀਂ ਵੀ ਅਰਦਾਸ ਕੀਤੀ ਹੈ। ਮੈਂ ਪਰਿਵਾਰ ਸਮੇਤ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਤੇ ਮੈਨੂੰ ਇਹੀ ਉਮੀਦ ਹੈ ਕਿ ਪਰਮਾਤਮਾ ਛੇਤੀ ਉਹਨਾਂ ਦੀ ਸਿਹਤ ਨੂੰ ਠੀਕ ਕਰੇ। ਇਸ ਤਰ੍ਹਾਂ ਕਿ ਸਾਰੀ ਬੋਡੀ ਠੀਕ ਹੈ, ਸਾਰੇ ਬੋਡੀ ਦੇ ਆਰਗਨਸ ਠੀਕ ਚੱਲ ਰਹੇ, ਸਿਰਫ ਬ੍ਰੇਨ ਤੋਂ ਕੋਈ ਰਿਸਪੌਂਸ ਨਹੀਂ ਆ ਰਿਹਾ। ਉਹ ਬ੍ਰੇਨ ਤੋਂ ਥੋੜ੍ਹੀ ਜਿਹੀ ਵੀ ਕੋਈ ਇੰਡੀਕੇਸ਼ਨ ਆਈ ਤਾਂ ਉਹ ਉਦੋਂ ਹੀ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹਦਾ ਆਪਰੇਸ਼ਨ ਹੋ ਜਾਣਾ, ਫਿਰ ਪਰਮਾਤਮਾ ਕਰੇਗਾ ਠੀਕ ਹੋਣਗੇ। ਤੇ ਇਹੀ ਅਰਦਾਸ ਹੈ। ਲੋਕ ਵੀ ਲੋਕਾਂ ਨੂੰ ਵੀ ਮੇਰੀ ਬੇਨਤੀ ਇਹੀ ਹੈ ਕਿ ਜਿਹੜੀ ਜਨਤਾ ਦੀ ਅਰਦਾਸ ਹੁੰਦੀ ਹੈ ਉਹਨੂੰ ਪਰਮਾਤਮਾ ਸੁਣਦਾ ਹੈ।
ਡਾਕਟਰਾਂ ਜਿਹੜਾ ਬੁਲੇਟਿਨ ਜਾਰੀ ਕਰ ਰਹੇ ਨੇ, ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਬ੍ਰੇਨ ਤੱਕ ਜਿਹੜੀ ਪੂਰੀ ਆਕਸੀਜਨ ਆ ਉਹ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹਨਾਂ ਦੇ ਆਰਗਨ ਆ ਜਿਹੜੇ ਪੂਰੀ ਤਰ੍ਹਾਂ ਰਿਸਪੌਂਸ ਨਹੀਂ ਕਰ ਰਹੇ।
ਜਦੋਂ ਐਕਸੀਡੈਂਟ ਹੋਇਆ ਨਾ, ਉਸ ਤੋਂ ਲੈ ਕੇ ਫੋਰਟਿਸ 'ਚ ਪਹੁੰਚਣ ਤੱਕ ਕਾਫੀ ਜ਼ਿਆਦਾ ਟਾਈਮ ਲੱਗ ਗਿਆ। ਪਹਿਲਾਂ ਉੱਥੇ ਦੇ ਲੋਕਲ ਹਸਪਤਾਲ 'ਚ ਲੈ ਗਏ, ਫਿਰ ਪੰਚਕੂਲੇ ਭੇਜਤਾ। ਉਹਦੇ ਨਾਲ ਜਿਹੜਾ ਟਾਈਮ ਵੇਸਟੇਜ ਹੋਇਆ, ਉਹਦੇ ਨਾਲ ਥੋੜ੍ਹੀ ਜਿਹੀ ਪ੍ਰੋਪਰ ਇਨੀਸ਼ੀਅਲ ਕੇਅਰ ਨਾ ਹੋਣ ਕਰਕੇ, ਫਸਟ ਏਡ ਪ੍ਰੋਪਰ ਨਾ ਮਿਲਣ ਕਰਕੇ ਆਕਸੀਜਨ ਹੈ ਜਿਹੜੀ ਉਹਦੀ ਦਿਮਾਗ ਨੂੰ ਘਾਟ ਹੋ ਗਈ, ਉਹਦੇ ਕਰਕੇ ਦਿਮਾਗ ਰੁਕਿਆ। ਤੇ ਡਾਕਟਰਾਂ ਦਾ ਇਹੀ ਕਹਿਣਾ ਕਿ ਥੋੜ੍ਹੀ ਜਿਹੀ ਵੀ ਇੰਡੀਕੇਸ਼ਨ ਸਾਨੂੰ ਉੱਥੋਂ ਆਉਂਦੀ ਹੈ ਤਾਂ ਫਿਰ ਜ਼ਰੂਰ ਆਪਰੇਟ ਹੋ ਕੇ ਠੀਕ ਹੋ। ਮੇਰਾ ਉਹਦੇ ਨਾਲ ਬਹੁਤ ਪਿਆਰ ਹੈ ਤੇ ਇੱਕ ਬਹੁਤ ਹੀ ਹੋਣਹਾਰ, ਨੇਕ, ਅਗਾਂਹ ਵਧੂ ਔਰ ਅੱਛੀ ਸੋਚ ਵਾਲਾ ਨੌਜਵਾਨ ਹੈ। ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਲਾ ਬੰਦਾ ਹੈ ਤੇ ਉਹਦੀ ਸੇਧ ਲੋਕ ਮੰਨਦੇ ਵੀ ਹੈ। ਅਜੇ ਸਾਡੀ ਗੱਲ ਤਾਂ ਰਾਜਨੀਤਿਕ ਲੋਕਾਂ ਦੀ ਗੱਲ ਨੌਜਵਾਨ ਟਾਲ ਵੀ ਦਿੰਦਾ ਹੈ, ਲੇਕਿਨ ਉਹਦੀ ਗੱਲ ਨੂੰ ਲੋਕ ਅੱਗੇ ਵੱਧ ਕੇ ਦੇਖਦੇ ਸੀ। ਉਹਨੇ ਚੰਗੀ ਸਿਹਤ ਰੱਖਣਾ, ਆਪਣੇ ਆਪ ਨੂੰ ਬਣਾ ਕੇ ਰੱਖਣਾ, ਆਪਣੇ ਆਪ ਨੂੰ ਮੇਨਟੇਨ ਕਰਨਾ ਤੇ ਆਪਣੀ ਸੋਚ ਨੂੰ ਉੱਚਾ ਚੁੱਕ ਕੇ ਰੱਖਣਾ, ਇਹ ਲੋਕਾਂ ਨੂੰ ਉਹਨੇ ਸੇਧ ਦਿੱਤੀ ਹੈ ਤੇ ਅਜਿਹੇ ਲੋਕਾਂ ਦੀ ਸਾਨੂੰ ਬੜੀ ਲੋੜ ਹੈ। ਪਰਮਾਤਮਾ ਕਰੇ ਉਹ ਸਾਡੇ ਵਿੱਚ ਲੰਬਾ ਸਮਾਂ ਰਹੇ ਤੇ ਉਹ ਛੇਤੀ ਤੋਂ ਛੇਤੀ ਠੀਕ ਹੋ ਕੇ ਆ ਜਾਏ। ਅਜੇ ਜਿਹੜਾ ਉਹਨਾਂ ਦਾ ਬ੍ਰੇਨ ਹੈ ਉਹ ਸਾਥ ਨਹੀਂ ਦੇ ਰਿਹਾ, ਬਾਕੀ ਬੋਡੀ ਬਿਲਕੁਲ ਠੀਕ ਹੈ ਤੇ ਪਰਮਾਤਮਾ ਕਰੇਗਾ ਕਿ ਉਹ ਇਸ ਚੋਂ ਉੱਭਰਨਗੇ ਤੇ ਬੜੀ ਛੇਤੀ ਉਹ ਠੀਕ ਹੋ ਜਾਣਗੇ। ਆਪਾਂ ਸਾਰੇ ਅਰਦਾਸ ਕਰਦੇ ਹਾਂ, ਅਸੀਂ ਵੀ ਅਰਦਾਸ ਕੀਤੀ ਹੈ। ਮੈਂ ਪਰਿਵਾਰ ਸਮੇਤ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਤੇ ਮੈਨੂੰ ਇਹੀ ਉਮੀਦ ਹੈ ਕਿ ਪਰਮਾਤਮਾ ਛੇਤੀ ਉਹਨਾਂ ਦੀ ਸਿਹਤ ਨੂੰ ਠੀਕ ਕਰੇ। ਇਸ ਤਰ੍ਹਾਂ ਕਿ ਸਾਰੀ ਬੋਡੀ ਠੀਕ ਹੈ, ਸਾਰੇ ਬੋਡੀ ਦੇ ਆਰਗਨਸ ਠੀਕ ਚੱਲ ਰਹੇ, ਸਿਰਫ ਬ੍ਰੇਨ ਤੋਂ ਕੋਈ ਰਿਸਪੌਂਸ ਨਹੀਂ ਆ ਰਿਹਾ। ਉਹ ਬ੍ਰੇਨ ਤੋਂ ਥੋੜ੍ਹੀ ਜਿਹੀ ਵੀ ਕੋਈ ਇੰਡੀਕੇਸ਼ਨ ਆਈ ਤਾਂ ਉਹ ਉਦੋਂ ਹੀ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹਦਾ ਆਪਰੇਸ਼ਨ ਹੋ ਜਾਣਾ, ਫਿਰ ਪਰਮਾਤਮਾ ਕਰੇਗਾ ਠੀਕ ਹੋਣਗੇ। ਤੇ ਇਹੀ ਅਰਦਾਸ ਹੈ। ਲੋਕ ਵੀ ਲੋਕਾਂ ਨੂੰ ਵੀ ਮੇਰੀ ਬੇਨਤੀ ਇਹੀ ਹੈ ਕਿ ਜਿਹੜੀ ਜਨਤਾ ਦੀ ਅਰਦਾਸ ਹੁੰਦੀ ਹੈ ਉਹਨੂੰ ਪਰਮਾਤਮਾ ਸੁਣਦਾ ਹੈ।
ਡਾਕਟਰਾਂ ਜਿਹੜਾ ਬੁਲੇਟਿਨ ਜਾਰੀ ਕਰ ਰਹੇ ਨੇ, ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਬ੍ਰੇਨ ਤੱਕ ਜਿਹੜੀ ਪੂਰੀ ਆਕਸੀਜਨ ਆ ਉਹ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹਨਾਂ ਦੇ ਆਰਗਨ ਆ ਜਿਹੜੇ ਪੂਰੀ ਤਰ੍ਹਾਂ ਰਿਸਪੌਂਸ ਨਹੀਂ ਕਰ ਰਹੇ।
ਜਦੋਂ ਐਕਸੀਡੈਂਟ ਹੋਇਆ ਨਾ, ਉਸ ਤੋਂ ਲੈ ਕੇ ਫੋਰਟਿਸ 'ਚ ਪਹੁੰਚਣ ਤੱਕ ਕਾਫੀ ਜ਼ਿਆਦਾ ਟਾਈਮ ਲੱਗ ਗਿਆ।
ਪਹਿਲਾਂ ਉੱਥੇ ਦੇ ਲੋਕਲ ਹਸਪਤਾਲ 'ਚ ਲੈ ਗਏ, ਫਿਰ ਪੰਚਕੂਲੇ ਭੇਜਤਾ। ਉਹਦੇ ਨਾਲ ਜਿਹੜਾ ਟਾਈਮ ਵੇਸਟੇਜ ਹੋਇਆ, ਉਹਦੇ ਨਾਲ ਥੋੜ੍ਹੀ ਜਿਹੀ ਪ੍ਰੋਪਰ ਇਨੀਸ਼ੀਅਲ ਕੇਅਰ ਨਾ ਹੋਣ ਕਰਕੇ, ਫਸਟ ਏਡ ਪ੍ਰੋਪਰ ਨਾ ਮਿਲਣ ਕਰਕੇ ਆਕਸੀਜਨ ਹੈ ਜਿਹੜੀ ਉਹਦੀ ਦਿਮਾਗ ਨੂੰ ਘਾਟ ਹੋ ਗਈ, ਉਹਦੇ ਕਰਕੇ ਦਿਮਾਗ ਰੁਕਿਆ। ਤੇ ਡਾਕਟਰਾਂ ਦਾ ਇਹੀ ਕਹਿਣਾ ਕਿ ਥੋੜ੍ਹੀ ਜਿਹੀ ਵੀ ਇੰਡੀਕੇਸ਼ਨ ਸਾਨੂੰ ਉੱਥੋਂ ਆਉਂਦੀ ਹੈ ਤਾਂ ਫਿਰ ਜ਼ਰੂਰ ਆਪਰੇਟ ਹੋ ਕੇ ਠੀਕ ਹੋ। ਮੇਰਾ ਉਹਦੇ ਨਾਲ ਬਹੁਤ ਪਿਆਰ ਹੈ ਤੇ ਇੱਕ ਬਹੁਤ ਹੀ ਹੋਣਹਾਰ, ਨੇਕ, ਅਗਾਂਹ ਵਧੂ ਔਰ ਅੱਛੀ ਸੋਚ ਵਾਲਾ ਨੌਜਵਾਨ ਹੈ। ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਲਾ ਬੰਦਾ ਹੈ ਤੇ ਉਹਦੀ ਸੇਧ ਲੋਕ ਮੰਨਦੇ ਵੀ ਹੈ। ਅਜੇ ਸਾਡੀ ਗੱਲ ਤਾਂ ਰਾਜਨੀਤਿਕ ਲੋਕਾਂ ਦੀ ਗੱਲ ਨੌਜਵਾਨ ਟਾਲ ਵੀ ਦਿੰਦਾ ਹੈ, ਲੇਕਿਨ ਉਹਦੀ ਗੱਲ ਨੂੰ ਲੋਕ ਅੱਗੇ ਵੱਧ ਕੇ ਦੇਖਦੇ ਸੀ। ਉਹਨੇ ਚੰਗੀ ਸਿਹਤ ਰੱਖਣਾ, ਆਪਣੇ ਆਪ ਨੂੰ ਬਣਾ ਕੇ ਰੱਖਣਾ, ਆਪਣੇ ਆਪ ਨੂੰ ਮੇਨਟੇਨ ਕਰਨਾ ਤੇ ਆਪਣੀ ਸੋਚ ਨੂੰ ਉੱਚਾ ਚੁੱਕ ਕੇ ਰੱਖਣਾ, ਇਹ ਲੋਕਾਂ ਨੂੰ ਉਹਨੇ ਸੇਧ ਦਿੱਤੀ ਹੈ ਤੇ ਅਜਿਹੇ ਲੋਕਾਂ ਦੀ ਸਾਨੂੰ ਬੜੀ ਲੋੜ ਹੈ। ਪਰਮਾਤਮਾ ਕਰੇ ਉਹ ਸਾਡੇ ਵਿੱਚ ਲੰਬਾ ਸਮਾਂ ਰਹੇ ਤੇ ਉਹ ਛੇਤੀ ਤੋਂ ਛੇਤੀ ਠੀਕ ਹੋ ਕੇ ਆ ਜਾਵੇ।